ਫਿਰੋਜ਼ਪੁਰ 'ਚ ਪਿਤਾ ਦੀ ਬਿਮਾਰੀ ਨੇ ਧੀਆਂ ਦੇ ਸੁਪਨੇ ਕੀਤੇ ਚਕਨਾਚੂਰ। ਇੱਕ ਧੀ ਪੁਲਿਸ ਵਿੱਚ ਹੋਣਾ ਚਾਹੁੰਦੀ ਸੀ ਭਰਤੀ, ਪਿਤਾ ਪਿਆ ਮੰਜੇ ਤੇ, ਸਕੂਲ ਤੋਂ ਪੜ੍ਹਾਈ ਵੀ ਛੁੱਟੀ, ਨਹੀਂ ਲੈ ਰਿਹਾ ਗਰੀਬ ਪਰਿਵਾਰ ਦੀ ਕੋਈ ਸਾਰ। ਫਿਰੋਜ਼ਪੁਰ ਦੇ ਕਸਬਾ ਮਮਦੋਟ ਪਿੰਡ ਸਾਹਨ ਕੇ ਵਿੱਚ ਇੱਕ ਗਰੀਬ ਪਿਤਾ ਨੂੰ ਬਿਮਾਰੀ ਨੇ ਐਸਾ ਜਕੜਿਆ ਕਿ ਧੀਆਂ ਦੇ ਸੁਪਨੇ ਚਕਨਾਚੂਰ ਹੋ ਗਏ, ਜਿਨ੍ਹਾਂ ਦੀ ਪੜ੍ਹਾਈ ਵੀ ਛੁੱਟ ਚੁੱਕੀ ਹੈ ਅਤੇ ਪਿਤਾ ਦੇ ਇਲਾਜ ਲਈ ਕੋਲ ਪੈਸੇ ਤੱਕ ਵੀ ਨਹੀਂ ਹੈ। ਗੱਲਬਾਤ ਦੌਰਾਨ ਬੱਚੀਆਂ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਨੂੰ ਬੁਖਾਰ ਚੜ੍ਹਿਆ ਸੀ, ਹੌਲੀ-ਹੌਲੀ ਉਸਦੇ ਸਿਰ ਵਿੱਚ ਗਿਲਟੀਆਂ ਬਣ ਗਈਆਂ ਅਤੇ ਇਲਾਜ ਨਾ ਹੋਣ ਕਾਰਨ ਉਹ ਮੰਜੇ ਨਾਲ ਜੁੜ ਗਿਆ। ਪਿਤਾ ਦੀ ਬਿਮਾਰੀ ਨੇ ਉਹਨਾਂ ਨੂੰ ਐਸਾ ਜਕੜਿਆ ਕਿ ਉਹਨਾਂ ਦੀ ਪੜ੍ਹਾਈ ਵੀ ਛੁੱਟ ਗਈ ਹੈ। ਬੱਚੀਆਂ ਨੇ ਦੱਸਿਆ ਕਿ ਉਹਨਾਂ ਦਾ ਸੁਪਨਾ ਸੀ ਕਿ ਉਹ ਪੜ੍ਹ ਲਿਖ ਕੇ ਪੁਲਿਸ ਵਿੱਚ ਭਰਤੀ ਹੋਣਗੀਆਂ ਅਤੇ ਘਰੋਂ ਗਰੀਬੀ ਚੁੱਕਣਗੀਆਂ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਪਿਤਾ ਦੀ ਬਿਮਾਰੀ ਨੇ ਉਹਨਾਂ ਦੀ ਪੜ੍ਹਾਈ ਵੀ ਛੁਡਾ ਦੇਣੀ ਹੈ। ਅੱਜ ਪਰਿਵਾਰ ਪੈਸੇ ਪੈਸੇ ਤੋਂ ਤਰਸ ਰਿਹਾ ਹੈ, ਜਿਨ੍ਹਾਂ ਕੋਲ ਘਰ ਦੇ ਮੁਖੀ ਦੇ ਇਲਾਜ ਲਈ ਵੀ ਪੈਸੇ ਨਹੀਂ ਹੈ। ਬੱਚੀਆਂ ਨੇ ਮਦਦ ਦੀ ਗੁਹਾਰ ਲਗਾਈ ਹੈ, ਕਿਹਾ ਕਿ ਉਹਨਾਂ ਦੀ ਕੋਈ ਮਦਦ ਕੀਤੀ ਜਾਵੇ, ਉਹ ਆਪਣੇ ਪਿਤਾ ਦਾ ਇਲਾਜ ਕਰਾ ਸਕਣ। ਤਾਂ ਜੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਪਰਿਵਾਰ ਦੀ ਮਦਦ ਹੋ ਸਕੇ।
ਮੈਂ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ।
ਕਿਹੜਾ ਪਿੰਡ ਹੈ ਤੁਹਾਡਾ?
ਸਾਹਨਕਿਆਂ ਦਾ।
ਹੈ?
ਸਾਹਨਕਾ ਸਾਡਾ ਪਿੰਡ ਜੱਦੀ, ਇੱਥੋਂ ਦੇ ਰਹਿਣ ਵਾਲੇ ਹਾਂ।
ਅੱਛਾ, ਕਿਹੜਾ ਇਲਾਕਾ ਪੈਂਦਾ ਤੁਹਾਨੂੰ?
ਇਲਾਕਾ ਮਮਦੋਟ ਪੈਂਦਾ।
ਮਮਦੋਟ।
ਹਾਂਜੀ।
ਅੱਛਾ, ਜ਼ਿਲ੍ਹਾ?
ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ, ਕੀ ਗੱਲਬਾਤ ਹੋਈ ਜਿਹੜਾ ਤੁਹਾਡਾ ਪਤੀ ਕੀ ਹੋਇਆ ਸੀਗਾ?
ਉਹਨੂੰ ਨਾ ਬੁਖਾਰ ਚੜਿਆ ਸੀ ਤੇ ਬੁਖਾਰ ਦੇ ਵਿੱਚ ਤੇ ਜ਼ਿਆਦਾ ਸਿਰ ਨੂੰ ਚੜ ਗਿਆ। ਸਾਰੇ ਪਾਸੋਂ ਸਾਨੂੰ ਡਾਕਟਰਾਂ ਜਵਾਬ ਦੇ ਦਿੱਤੇ। ਇਹੋ ਜਿਹੀ ਬਿਮਾਰੀ ਕੋਈ ਲੱਗੀ ਜਿਹੜਾ ਸਾਨੂੰ ਸਮਝ ਨਹੀਂ ਆਈ ਅਜੇ ਤੀਕਣ ਵੀ।
ਹੂੰ।
ਤੇ ਬੱਚਾ ਮੇਰਾ ਪੁੱਤਰ ਹੈ ਨਹੀਂ, ਦੋ ਕੁੜੀਆਂ ਨੇ ਤੇ ਉਹ ਵਿਚਾਰੀ ਇੱਕ ਕੁੜੀ ਜਾਂਦੀ ਸਕੂਲੇ, ਇੱਕ ਕੁੜੀ ਕਰਕੇ ਲਿਆਂਦੀ ਤੇ ਅਸੀਂ ਚੰਗਾ ਮੰਦਾ ਖਾ ਵੀ ਤੇ ਕਦੇ ਸਬਜ਼ੀ ਨਾਲ, ਕਦੇ ਚਟਨੀ ਨਾਲ, ਕਦੇ ਸੁੱਕੀਆਂ ਵੀ ਖਾ ਲਏ ਤੇ ਚਿੱਟੇ ਲੂਣ ਨਾਲ। ਸਾਡਾ ਤਾਂ ਹੁਣ ਕੋਈ ਪਤਾ ਹੀ ਨਹੀਂ ਤੇ ਸਾਡੇ ਨਾਲ ਕੀ ਬੀਤ ਰਹੀ ਹੈ ਤੇ ਕੀ ਬੀਤਣੀ। ਅਸੀਂ ਤਾਂ ਕਹਿੰਦੇ ਰੱਬਾ, ਅਸੀਂ ਇੰਨੇ ਵਕਤ ਤੋਂ ਕੱਢਦੇ ਪਏ ਤੇ ਇਹਦੇ ਵਾਸਤੇ ਥਾਂ ਲੈ ਜਾ ਬਣਾਉਣ ਦੀ, ਕਿਤੇ ਲੈ ਜਾ ਤਾਂ ਤਾਂ ਵੀ ਕੀ ਹੈ, ਤੇ ਰੱਬ ਸਾਡੀ ਤਾਂ ਵੀ ਨਹੀਂ ਸੁਣਦਾ। ਅਸੀਂ ਬੜਿਆਂ ਦਾ ਵਕਤ ਕੱਢ ਰਹੇ ਹਾਂ ਤੇ ਹੁਣ ਕੀ ਕਰੀਏ ਤੇ ਕੀ ਨਾ ਕਰੀਏ, ਸਾਨੂੰ ਕੋਈ ਸਮਝ ਨਹੀਂ ਆਉਂਦੀ।
ਇਹ ਕੀ ਗੱਲਬਾਤ ਹੋਈ ਸੀ ਜਿਹੜੀ ਇੰਨੀ ਭਿਆਨਕ ਬਿਮਾਰੀ ਨੇ ਜੜ ਜਕੜ ਲਿਆ, ਕੀ ਕਾਰਨ?
ਇਹ ਸਿਰ ਵਿੱਚ ਕੋਈ ਗੰਢ ਆਈ ਸੀ, ਸਿਰ ਵਿੱਚੋਂ ਅਗਾ ਚੱਲੀ ਤੇ ਸਾਰੇ ਪਾਸੋਂ ਸਾਨੂੰ ਜਵਾਬ ਮਿਲ ਗਏ, ਕੋਈ ਡਾਕਟਰਾਂ ਨੇ ਜਵਾਬ ਦੇ ਦਿੱਤੇ ਕਿਸੇ ਵੀ ਨਹੀਂ ਸਾਡੀ ਸੁਣੀ। ਕਹਿੰਦੇ ਨਹੀਂ, ਇਹਦਾ ਤਾਂ ਇਲਾਜ ਹੈ ਹੀ ਨਹੀਂ, ਘਰੇ ਸੇਵਾ ਕਰ ਲੈ।
ਹੂੰ।
ਇਹਨੇ ਮਾਂ ਜੇ ਜੇ ਆਪਰੇਸ਼ਨ ਕਰਨੇ ਤਾਂ ਇਹਨੇ ਖਤਮ ਹੋ ਜਾਣਾ ਮੌਕੇ ਤੇ।
ਕੀ ਡਾਕਟਰਾਂ ਨੇ ਹੱਥ ਖੜੇ ਕਰ ਦਿੱਤੇ ਨੇ?
ਡਾਕਟਰ ਨੇ ਹੱਥ ਖੜੇ ਕਰ ਦਿੱਤੇ ਸਾਡੇ ਵਾਸਤੇ।
ਹਾਂ, ਕੀ ਕਹਿੰਦੇ, ਆਪਰੇਸ਼ਨ ਨਹੀਂ ਕਰ ਸਕਦੇ?
ਕਹਿੰਦੇ ਜੇ ਆਪਰੇਸ਼ਨ ਨਹੀਂ ਕਰ ਸਕਦੇ, ਤੁਸੀਂ ਘਰੇ ਲੈ ਜਾਓ, ਘਰੇ ਸੇਵਾ ਕਰ ਲੈ, ਸਾਲ ਕਰ ਲੈ, ਮਹੀਨਾ ਕਰ ਲੈ, ਦੋ ਕਰ ਲੈ। ਸਾਨੂੰ ਛੇ ਮਹੀਨੇ ਹੱਥ ਹੋ ਗਏ ਨੇ ਸੇਵਾ ਕਰਦੀ ਨੂੰ, ਅਜੇ ਵੀ ਨਹੀਂ ਰੱਬ ਨੇ ਸਾਡੀ ਸੁਣੀ, ਨਾ ਅਗਾਂਹ ਜੋਗੀ ਨਾ ਪਿਛਾਂ ਜੋਗੀ।
ਹਾਂ ਹਾਂ। ਹੁਣ ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਜਿਹੜੀ ਯੋਗ?
ਅਸੀਂ ਤਾਂ ਕਹਿੰਦੇ ਰੱਬਾ ਤੂੰ ਇਹਨੂੰ ਬਚਾਉਣਾ ਨਹੀਂ ਤਾਂ ਇਹਨੂੰ ਲੈ ਵੀ ਜਾਵੀਂ ਤਾਂ ਵੀ ਕੀ, ਪਰ ਰੱਬ ਇਹ ਨਹੀਂ ਵੀ ਨਹੀਂ ਸੁਣਦਾ ਸਾਡੀ।
ਹਾਂ
ਤਿੰਨੇ ਮਾਵਾਂ ਧੀਆਂ ਬੈਠੀਆਂ ਰਾਤ ਉਤਰਨੀ ਜਾਂਦੀਆਂ, ਕੋਈ ਪੁੱਤਰ ਹੁੰਦਾ ਮੈਨੂੰ ਮਿਹਨਤ ਹੁੰਦੀ, ਉਹ ਵੀ ਗੱਲ ਕੋਈ ਨਹੀਂ ਹੈਗੀ।
ਹਾਂ ਹਾਂ ਹਾਂ।
ਧੀਆਂ ਕਰਦੀਆਂ ਨੇ ਵਿਚਾਰੀ ਜਿੰਨੇ ਹੋ ਗਈਆਂ ਨੇ। ਮੈਂ ਆਪ ਮੰਜੇ ਜੋਗੀ, ਮੇਰੀ ਕੰਡ ਦੀ ਹੱਡੀ ਰੀੜ ਜਿਹੜੀ ਉਹ ਖਰਾਬ ਹੈ, ਮੈਥੋਂ ਕੰਮ ਆਪ ਕੋਲ ਨਹੀਂ ਹੁੰਦਾ, ਇਹਦੀ ਸੇਵਾ ਮੈਂ ਵੈਸੇ ਕਰਨੀ ਹੈ। ਮੈਂ ਦਿਹਾੜੀ ਇੱਕ ਪੜ੍ਹਦੀ ਏ, ਇੱਕ ਕੁੜੀ, ਹਾਂ, ਇੱਕ ਨਹੀਂ ਉਹ ਜਾਂਦੀ, ਉਹ ਛੁੱਟੀ ਤੇ ਵਿਚਾਰੀ, ਉਹਨੇ ਸਾਨੂੰ ਪਾਲੇ ਕਿ ਉਹ ਦਿਹਾੜੀ ਜਾਵੇ, ਸਕੂਲੇ ਜਾਵੇ।
ਕੁੜੀ ਪੜ੍ਹਦੀ ਹੈ? ਹਾਂ, ਉਹ ਵੀ ਕਦੇ ਜਾਂਦੇ ਹੀ ਹੈ? ਇੱਕ ਕੁੜੀ ਦਿਹਾੜੀ ਕਰਦੀ, ਉਹ ਪੜ੍ਹਾਈ ਛੱਡ ਦਿੱਤੀ?
ਹਾਂ, ਇੱਕ ਦਿਹਾੜੀ ਕਰਦੀ ਏ। ਪੜ੍ਹਾਈ ਛੱਡ ਦਿੱਤੀ ਉਹਨੇ ਕੁੜੀ ਨੇ।
ਹੂੰ, ਕੀ ਕਾਰਨ ਹੋ ਗਿਆ ਜਿਹੜਾ ਪੜ੍ਹਾਈ ਛੱਡਣੀ ਪੈ ਗਈ?
ਬਾਰਾਂ ਬੜਾ ਔਖਾ ਹੱਥ ਗੁਜ਼ਾਰਾ, ਕੌਣ ਖਵਾਵੇ?
ਹਾਂ।
ਪੁੱਤਰ ਹੁੰਦਾ ਤਾਂ ਸਾਨੂੰ ਮਿਹਨਤ ਹੁੰਦੀ, ਉਹ ਵੀ ਗੱਲ ਕੋਈ ਨਹੀਂ, ਤੇ ਹੁਣ ਧੀ ਨਹੀਂ ਕਰਨਾ।
ਧੀਆਂ ਅੱਜ ਜਿਹੜਾ ਕਿਸ ਤਰ੍ਹਾਂ ਕੰਮ ਕਰ ਰਹੇ ਪੁੱਤਾਂ ਦੇ ਬਰਾਬਰ?
ਧੀਆਂ ਪੁੱਤਰਾਂ ਵਾਂਗੂ ਕਰ ਰਹੀ, ਜਿੰਨਾ ਚਿਰ ਵੀ ਹੈਗੀ ਵਿਚਾਰੀ ਸਾਡਾ ਸੇਵਾ ਕਰਦੀਆਂ ਪਈਆਂ ਨੇ ਧੀਆਂ।
ਹਾਂ।
ਪਿਓ ਦੇ ਉੱਤੇ ਖੜੀਆਂ ਨੇ, ਮੇਰੇ ਤੇ ਵੀ ਖੜੀਆਂ ਨੇ ਵੀ ਡੈਡੀ ਮੰਮੀ ਤੁਸੀਂ ਠੀਕ ਹੋ ਜਾਓ, ਅਸੀਂ ਵੀ ਤੁਹਾਡੇ ਸਿਰ ਤੇ ਹਾਂ, ਪਰ ਰੱਬ ਸਾਡੀ ਕੋਈ ਨਹੀਂ ਸੁਣਦਾ ਜੀ।
ਹੂੰ ਹੂੰ।
ਤੇ ਖਰੇ ਕਦੋਂ ਸਾਡੇ ਰੱਬ ਨੇ ਸੁਣਨੀ ਕਿ ਨਹੀਂ ਸੁਣਨੀ। ਅਸੀਂ ਧੀਆਂ ਧਾਲੇ ਬੈਠੀ ਸੀ ਮੈਂ ਵੀ ਇਹਨਾਂ ਦੇ ਆਸਰੇ, ਉਹ ਵੀ ਗੱਲ ਕੋਈ ਨੀ।
ਹੁਣ ਕੋਈ ਮਦਦ ਮੰਗਦੇ ਹੋ? ਮਦਦ ਕੋਈ ਕੀਤੀ ਜਾਵੇ ਕਿਸੇ ਵੱਲੋਂ?
ਅਸੀਂ ਤਾਂ ਇਹਨੂੰ ਕਹਿ ਸਕਦੇ ਭਰਾ ਹੋਵੇ ਜਿਹੜੇ ਸਾਡੀ ਸੁਣੇ ਤੇ ਚੱਲ ਧੀਆਂ ਦੇ ਸਾਡੇ ਗਲਤੀ ਜਿਹੜੀ ਹੋਈ ਤਾਂ ਸਾਡੀ ਭੁੱਲ ਨਾ ਹੋ ਜਾਏ, ਤੇ ਚੱਲ ਸਾਡਾ ਕੋਈ ਘਰ ਉੱਠ ਪਵੇ ਤਾਂ ਵੀ ਕੋਈ ਨੀ।
ਹਾਂ।
ਕੋਈ ਵੀਰ ਵਿਚਾਰਾ ਬਾਂਹ ਫੜੇ ਜਿਹੜਾ ਸਾਡਾ ਕੋਈ ਰੋਟੀ ਪਾਣੀ ਦਾ ਜੁਗਾੜ ਚੋਰੇ ਹੈਗਾ।
ਹੂੰ।
ਅਸੀਂ ਤਾਂ ਰੋਟੀ ਪਾਣੀ ਤੋਂ ਬੜੇ ਤੰਗ ਆ ਵੀਰੇ।
ਮੁਥਾਜ ਬਿਲਕੁਲ ਹੋਏ ਪਏ।
ਹਾਂਜੀ, ਮੁਹਤਾਜ ਹੋ ਗਏ ਅਸੀਂ ਤਾਂ ਬੜੇ ਜ਼ਿਆਦਾ।
ਰੋਟੀ ਕਈ ਵਾਰ ਖਾਂਦੇ ਜਾਂ ਨਹੀਂ ਖਾਂਦੇ?
ਕਈ ਖਾ ਵੀ ਤੇ ਕਈ ਵਾਰ ਨਹੀਂ ਖਾ ਵੀ ਦਾ, ਐਵੇਂ ਸੌਂ ਜਾਈਦਾ ਤਿੰਨੇ ਮਾਵਾਂ ਦੀ ਰੋ ਰਾਤ ਤੇ ਕੌਣ ਸਾਨੂੰ ਚੁੱਪ ਕਰਾਵੇ।
ਹੂੰ ਹੂੰ
ਭੈਣਾਂ ਭਰਾ ਹੁੰਦੇ ਨੇ, ਝੱਟ ਘੜੀ ਦੇ ਆਉਂਦੇ ਨੇ, ਅਗਲੇ ਚਲੇ ਜਾਂਦੇ ਨੇ।
ਹੂੰ।
ਰਿਸ਼ਤੇਦਾਰ ਤਾਂ ਜਿਹਨੂੰ ਦੁੱਖ ਹੈ ਦੁੱਖ ਤਾਂ ਸਾਨੂੰ ਤੇ ਨਾ ਮਾਵਾਂ ਧੀਆਂ ਜਿੰਨਾ ਵੀ ਆਖੀ।
ਹੁਣ ਮੰਗ ਕੇ ਕੋਈ ਮਦਦ ਦਿੱਤੀ ਜਾਵੇ।
ਹਾਂਜੀ, ਕੋਈ ਵਿਚਾਰਾ ਭਰਾ ਸਾਡੀ ਸੁਣੇ ਤੇ ਮਦਦ ਦੇਵੇ ਸਾਨੂੰ।
ਪੂਰੀ ਤਰ੍ਹਾਂ।
ਯੋਗਿਤਾ।
ਯੁਕਤਾ, ਕਿਹੜੀ ਕਲਾਸ 'ਚ ਤੁਸੀਂ ਛੱਡੀ ਤੇ ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਸਾਹਨ ਕੇ ਮਮਦੋਟ ਇਲਾਕੇ 'ਚ।
ਹਾਂ ਹਾਂ।
ਤੇ ਮੈਂ ਬੀਏ ਕਰਦੀ ਸੀ ਤੇ ਡੈਡੀ ਬਿਮਾਰ ਹੋਣ ਕਰਕੇ ਮੈਨੂੰ ਪੜ੍ਹਾਈ ਛੱਡਣੀ ਪਈ, ਜਿਹਦੇ ਕਰਕੇ ਫੀਸ ਨਹੀਂ ਤਾਰੀ ਗਈ।
ਹਾਂ।
ਘਰ ਦੇ ਹਾਲਾਤ ਬਹੁਤ ਖਰਾਬ ਸੀ, ਜਿਹਦੇ ਕਰਕੇ ਫੀਸ ਨਹੀਂ ਦਿੱਤੀ ਗਈ।
ਹੂੰ। ਤੇ ਕਿਸ ਤਰ੍ਹਾਂ ਦੇ ਹਾਲਾਤ ਤੁਹਾਡੇ ਘਰ ਦੇ ਕਿਸ ਤਰ੍ਹਾਂ ਹੋਏ ਨੇ? ਕੀ ਹਾਲਾਤ ਹੋ ਗਏ ਨੇ? ਕੀ ਕੀ ਬਣ ਗਿਆ?
ਹਾਲਾਤ ਤਾਂ ਬਸ ਬਿਮਾਰ ਹੋਣ ਕਰਕੇ ਡੈਡੀ ਦੇ ਸਾਰੇ ਖਰਾਬ ਹੋਏ ਆ, ਬੁਖਾਰ ਹੋਣ ਕਰਕੇ ਅਗਾਂਹ ਜ਼ਿਆਦਾ ਬਿਮਾਰ ਹੋ ਗਿਆ, ਜਿਹਦੇ ਕਰਕੇ ਘਰ ਦੇ ਹਾਲਾਤ ਬਹੁਤ ਔਖੇ ਹੋ ਗਏ।
ਹੂੰ ਹੂੰ ਹੁਣ ਤੁਹਾਨੂੰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆ ਰਹੀਆਂ ਨੇ?
ਹੁਣ ਸਾਨੂੰ ਕਦੀ ਰੋਟੀ ਮਿਲਦੀ ਹੈ, ਕਦੀ ਨਹੀਂ ਮਿਲਦੀ, ਜਿਹਦੇ ਕਰਕੇ ਮੈਨੂੰ ਵੀ ਪੜ੍ਹਾਈ ਛੱਡਣੀ ਪਈ ਘਰ ਚਲਾਉਣ ਵਾਸਤੇ।
ਹੂੰ। ਕੀ ਤੁਹਾਡੀ ਇੱਛਾ ਸੀ?
ਮੇਰੀ ਇੱਛਾ ਸਰਕਾਰੀ ਜੋਬ ਦੀ ਸੀ, ਪਰ ਉਹ ਨਾ ਉਹ ਵੀ ਨਹੀਂ, ਘਰ ਦੇ ਹਾਲਾਤ ਦੇਖ ਕੇ ਨਹੀਂ ਲੱਗਦਾ ਕੁਝ ਹੋ ਸੀ।
ਹੂੰ। ਹਾਲਾਤ ਮਾੜੇ ਹੋ ਗਏ ਨੇ।
ਹਾਂਜੀ।
ਹੂੰ। ਤੇ ਡੈਡੀ ਤੁਹਾਡੇ ਦੇ ਬਿਮਾਰੀ ਨੇ ਕਿਸ ਤਰ੍ਹਾਂ ਘੇਰ ਲਿਆ? ਕਿਹੜੀ ਬਿਮਾਰੀ ਕੀ ਲੱਗੀ ਕਾਰਨ?
ਬਿਮਾਰੀ ਦਾ ਕੋਈ ਪਤਾ ਨਹੀਂ ਲੱਗਿਆ, ਬੁਖਾਰ ਤੋਂ ਅਗਾਂਹ ਸ਼ੁਰੂ ਹੋ ਗਈ ਬਿਮਾਰੀ ਜਿਹੜੀ ਵੀ ਲੱਗੀ ਸੀ।
ਹੂੰ। ਹੁਣ ਡਾਕਟਰ ਜਿਹੜੇ ਹੱਥ ਪਾਉਣ ਤੋਂ ਵੀ ਡਰਦੇ ਪਏ ਨੇ,
ਡਾਕਟਰ ਹੁਣ ਸਾਰਿਆਂ ਵੱਲ ਜਵਾਬ ਮਿਲ ਗਿਆ ਵੀ ਇਹਦਾ ਇਲਾਜ ਨਹੀਂ ਹੈ ਸਾਡੇ ਕੋਲ।
ਹੱਥ ਨਹੀਂ ਪਾ ਰਹੇ।
ਹਾਂਜੀ।
ਕੀ ਕਹਿੰਦੇ, ਇਲਾਜ ਨਹੀਂ ਹੈਗਾ ਦੁਨੀਆ 'ਚ?
ਉਹਦੇ ਸਾਡੇ ਕੋਲ ਇਲਾਜ ਨਹੀਂ ਹੈਗਾ ਇਹਦਾ, ਬਸ ਰੱਬ ਵੱਲੋਂ ਜੇ ਸੈੱਟ ਹੋ ਜਾਏ ਤਾਂ ਹੋ ਜਾਏ, ਨਹੀਂ ਤਾਂ।
ਹੂੰ। ਮੰਜੇ ਤੇ ਪਿਆ ਰਹਿੰਦਾ, ਸਾਰਾ ਪਰਿਵਾਰ ਹੀ ਸੇਵਾ ਕਰਦੇ।
ਹਾਂਜੀ। ਹਾਂਜੀ, ਸਾਰਾ ਪਰਿਵਾਰ ਨੂੰ ਹੀ ਚੱਕ ਕੇ ਅਗਾਂਹ ਪਿੱਛਾ ਕਰਨਾ ਪੈਂਦਾ।
ਹੂੰ। ਉਹਦੇ ਕੋਲ ਰਹਿਣਾ ਹੀ ਪੈਂਦਾ ਕਿਸੇ ਨੂੰ।
ਹਾਂਜੀ, ਇੱਕ ਦਿਨ ਤਾਂ ਪੱਕਾ ਉਹਦੇ ਕੋਲ ਹੁੰਦਾ ਹੀ ਹੈ।
ਹੂੰ।
ਮੈਂ ਕੰਮ ਕੁਮ ਕਰਨੀ ਬਾਹਰ ਜਾਂਦੀ ਹਾਂ, ਦਿਹਾੜੀ ਦਿਹੂੜੀ ਕਰਕੇ ਲਿਆਉਂਦੀ ਹਾਂ।
ਹੂੰ।
ਛੋਟੀ ਭੈਣ ਸਕੂਲੇ ਜਾਂਦੀ ਹੈ, ਫਿਰ ਉਹਦੀ ਵੀ ਫੀਸ।
ਉਹਦਾ ਪੜ੍ਹਾਈ ਦਾ ਵੀ ਤੁਸੀਂ ਵੀ ਚੱਕਿਆ ਜੰਮਾ?
ਹਾਂਜੀ।
ਤੁਸੀਂ ਉਹਨੂੰ ਫੀਸਾਂ ਫੂਸਾਂ ਤੁਸੀਂ ਦਿੰਦੇ ਸਾਰੀਆਂ?
ਹਾਂਜੀ। ਹਾਂਜੀ, ਉਹ ਵੀ ਕਦੇ ਫੀਸ ਦਿੱਤੀ ਜਾਂਦੀ, ਕਦੇ ਘਰੇ ਵਾਸਤੇ ਵੀ ਇੱਕ ਰੋਟੀ ਬੰਦ ਕਰਨਾ ਹੁੰਦਾ।
ਹੂੰ। ਦਿਹਾੜੀ ਮਿਲਦੀ ਜਾਂ ਨਹੀਂ ਮਿਲਦੀ?
ਦਿਹਾੜੀ ਦੋ ਤਿੰਨ ਸੌ ਦਾ ਕੀ ਬਣਦਾ, ਕਦੀ ਮਿਲ ਜਾਂਦੀ, ਕਦੀ ਨਹੀਂ ਮਿਲਦੀ।
ਹੂੰ। ਕਦੀ ਮਿਲ ਜਾਂਦੀ? ਬੀਏ ਹੋ ਕੇ ਵੀ ਤੁਸੀਂ ਦਿਹਾੜੀ ਕਰ ਰਹੇ ਹੋ? ਹੂੰ।
ਫਿਰ ਮਜਬੂਰੀਆਂ ਨੇ ਜਦੋਂ ਘੇਰ ਲਿਆ ਤਾਂ।
ਹੂੰ। ਭਰਾ ਹੈ?
ਭਰਾ ਨਹੀਂ ਕੋਈ।
ਕੀ ਇੱਛਾ ਤੁਹਾਡੀ?
ਸਾਡੀ ਇੱਛਾ ਵੀ ਸਾਡੀ ਸਹਾਇਤਾ ਕੀਤੀ ਜਾਵੇ, ਜਿਹਦੇ ਕਰਕੇ ਸਾਡੀ ਅਗਾਂਹ ਪੜ੍ਹਾਈ ਸ਼ੁਰੂ ਹੋ ਜੇ।
ਹੂੰ। ਤੁਸੀਂ ਕਿਸ ਤਰ੍ਹਾਂ ਜਿਹੜਾ ਆਪਣਾ ਮਾਂ ਪਿਓ ਦਾ ਸਹਾਰਾ ਬਣੀ ਹੋਈ ਹੈ? ਪੁੱਤਰਾਂ ਵਾਂਗ ਕੰਮ ਕਰਦੇ, ਕਿਸ ਤਰ੍ਹਾਂ ਕਰਦੇ?
ਅਸੀਂ ਪੁੱਤ ਬਣ ਕੇ ਮਾਂ ਪਿਓ ਨਾਲ ਖੜ੍ਹੇ ਹਾਂ।
ਹਾਂ, ਪੁੱਤਰ ਨਹੀਂ ਹੈਗਾ ਕੋਈ?
ਹਾਂਜੀ, ਵੀ ਅਸੀਂ ਹੈਗੇ ਹਾਂ।
ਹਾਂ। ਕੀ ਵਿਸ਼ਵਾਸ ਦਿੰਦੇ ਹੋ?
ਇਹੀ ਵਿਸ਼ਵਾਸ ਦੇਣੇ ਵੀ ਤੁਹਾਨੂੰ ਪੁੱਤਰਾਂ ਬਰਾਬਰ ਖੜ੍ਹੇ ਹਾਂ, ਜਦੋਂ ਵੀ ਲੋੜ ਹੋਵੇਗੀ ਤੁਹਾਡੇ ਨਾਲ ਖੜ੍ਹੇ ਜਿ-
ਹੂੰ। ਹੁਣ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ।
ਹਾਂਜੀ।
ਹੁਣ ਕੀ ਮੰਗ ਹੈ ਤੁਹਾਡੀ? ਕੋਈ ਮਦਦ?
ਸਾਡੀ ਇਹੀ ਮੰਗ ਵੀ ਸਾਡੀ ਮਦਦ ਕੀਤੀ ਜਾਵੇ।
ਕੋਈ ਬਾਂਹ ਫੜੇ ਤੁਹਾਡੀ ਕੋਈ?
ਹਾਂਜੀ।
ਪੜ੍ਹਾਈ ਕਿਸ ਤਰ੍ਹਾਂ ਹੁਣ ਕਰਨਾ ਚਾਹੁੰਦੇ ਹੋ ਕਿ ਕਿਵੇਂ?
ਪੜ੍ਹਾਈ ਤਾਂ ਕਰਨਾ ਚਾਹੁੰਦੇ, ਪਰ ਮਜਬੂਰੀਆਂ ਨੇ ਜਦੋਂ ਘੇਰ ਲਿਆ ਫਿਰ ਪੜ੍ਹਾਈ ਛੱਡਣੀ ਪੈਂਦੀ ਹੈ, ਜਿਹਦੇ ਕਰਕੇ ਫੀਸ ਨਹੀਂ ਦਿੱਤੀ ਜਾਂਦੀ, ਕਾਲਜ ਵਾਲੇ ਵੀ ਨਾਮ ਕੱਟ ਦਿੰਦੇ ਆ।
ਹੂੰ। ਹੂੰ। ਮੰਗ ਹੈ ਕੋਈ ਮਦਦ?
ਮਦਦ ਸਾਡੀ ਵੱਧ ਤੋਂ ਵੱਧ ਕੀਤੀ ਜਾਵੇ, ਜਿਹਦੇ ਕਰਕੇ ਸਾਡੀ ਅਗਾਂਹ ਪੜ੍ਹਾਈ ਸ਼ੁਰੂ ਹੋ ਜਾਵੇ ਦੁਬਾਰਾ, ਸਾਡੇ ਪਰਿਵਾਰ ਨੂੰ ਵੀ ਸਹਾਰਾ ਮਿਲ ਜੇ ਵੀ।
ਹੂੰ। ਆਰਥਿਕ ਕਮਜ਼ੋਰੀ ਨੇ ਤੁਹਾਨੂੰ ਦੱਬ ਲਿਆ ਕਿਸ ਤਰ੍ਹਾਂ?
ਆਰਥਿਕ ਕਮਜ਼ੋਰੀ ਕਰਕੇ।
ਬਹੁਤ ਜ਼ਿਆਦਾ ਦੱਬਿਆ।
ਹਾਂਜੀ, ਘਰ ਦੇ ਹਾਲਾਤ ਵੀ ਨਹੀਂ ਸਹੀ ਕਾਸ਼।
ਹੂੰ।
ਕੀ ਨਾਮ ਤੇਰਾ?
ਮਨਪ੍ਰੀਤ ਕੌਰ।
ਮਨਪ੍ਰੀਤ, ਕਿਹੜੀ ਕਲਾਸ ਪੜ੍ਹਦੇ ਹੋ?
ਨਾਈਨਥ ਕਲਾਸ, ਨੌਵੀਂ ਨੌਵੀਂ ਕਲਾਸ।
ਹੈ? ਨੌਵੀਂ ਕਲਾਸ ਪੜ੍ਹਦੇ ਹੋ। ਕੀ ਤੁਹਾਡੇ ਡੈਡੀ ਨੂੰ ਜਿਹੜੀ ਉਹ ਕਿਸ ਤਰ੍ਹਾਂ ਦੀ ਬਿਮਾਰੀ ਲੱਗੀ ਤੇ ਕਿਸ ਤਰ੍ਹਾਂ ਉਹਨੇ ਘੇਰ ਲਿਆ ਬਿਮਾਰੀ?
ਬੁਖਾਰ ਤੋਂ ਬੁਖਾਰ ਤੋਂ ਬਾਅਦ ਸਿਰ 'ਚ ਗੰਢ ਬਣੀ, ਉਸ ਤੋਂ ਬਾਅਦ ਹੋਰ ਬਿਮਾਰੀਆਂ, ਹਾਰਟ ਅਟੈਕ।
ਹਾਂ ਹਾਂ।
ਤੇ ਉਹ ਮੰਜੇ 'ਤੇ ਪੈ ਗਏ ਸੀ।
ਹੁਣ ਕਿਸ ਤਰ੍ਹਾਂ ਦੀ ਉਹ ਇਲਾਜ ਲਈ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ?
ਉਹਨਾਂ ਕੋਲ ਤੁਰਿਆ ਨਹੀਂ ਜਾਂਦਾ, ਉਹ ਮੰਜੇ 'ਤੇ ਆ।
ਹੂੰ।
ਸੱਤ ਮਹੀਨੇ ਹੋ ਗਏ।
ਹੂੰ ਹੂੰ। ਤੁਹਾਨੂੰ ਹੁਣ ਘਰ ਕੌਣ ਚਲਾਉਂਦਾ ਤੁਹਾਡਾ?
ਘਰ ਮੇਰੀ ਵੱਡੀ ਭੈਣ ਚਲਾਉਂਦੀ ਆ, ਉਹ ਦਿਹਾੜੀ ਕਰਕੇ ਸਾਨੂੰ ਖਵਾਉਂਦੀ ਆ।
ਪੜ੍ਹਾਈ ਛੱਡਤੀ?
ਪੜ੍ਹਾਈ ਉਹਨੇ ਛੱਡ ਦਿੱਤੀ ਆ, ਮੈਂ ਨੌਵੀਂ ਕਲਾਸ 'ਚ ਪੜ੍ਹਨੀ ਆ।
ਹੂੰ।
ਸਕੂਲ ਕਈ ਵਾਰ ਜਾਂਦੀ ਆ ਜਦੋਂ ਡੈਡੀ ਠੀਕ ਹੋਵੇ।
ਤੁਹਾਡੀ ਕੀ ਇੱਛਾ ਬਣਦੀ ਸੀ?
ਅਸੀਂ ਮੈਂ ਪੰਜਾਬ ਪੁਲਿਸ 'ਚ ਲੱਗਣਾ ਸੀ, ਪਰ ਹੁਣ ਉਮੀਦ ਨਹੀਂ ਹੈਗੀ ਲੱਗ ਪਾਵਾਂਗੇ ਕਿ ਨਹੀਂ।
ਕਾਹਦੇ ਸੁਪਨੇ ਸੀ ਤੁਹਾਡੇ? ਹੈਂ?
ਫੀਸ ਹੁਣ ਉਮੀਦ ਨਹੀਂ ਹੈਗੀ ਲੱਗ ਪਾਵਾਂਗੇ ਕਿ ਨਹੀਂ, ਆਪਦੀ ਖੁਆਇਸ਼ ਪੂਰੀ ਕਰ ਪਾਵਾਂਗੇ।
ਅੱਛਾ, ਕੋਈ ਉਮੀਦਾਂ ਨਹੀਂ ਹੈਗੀਆਂ ਤੁਹਾਨੂੰ ਵੀ?
ਨਹੀਂ, ਫੀਸ ਭਰਨ ਵਾਲਾ ਨਹੀਂ ਕੋਈ ਹੈਗਾ।
ਫੀਸ ਵੀ ਨਹੀਂ ਹੁੰਦੀ ਕਈ ਵਾਰੀ?
ਨਹੀਂ ਹੁੰਦੀ।
ਟੀਚਰ ਵੀ ਤੰਗ ਕਰਦੇ ਨੇ?
ਹਾਂਜੀ, ਉਹ ਕਹਿੰਦੇ ਨੇ ਵੀ ਨਾਮ ਕੱਟ ਦੇਣਾ ਜੇ ਫੀਸ ਨਾ ਭਰੀ।
ਫੀਸ ਨਾ ਹੋਈ। ਸਰਕਾਰ ਤਾਂ ਕਹਿੰਦੀ ਬੇਟੀ ਪੜ੍ਹਾਓ ਬੇਟੀ ਬੇਟੀ ਬਚਾਓ, ਕਿਸ ਤਰ੍ਹਾਂ ਦੇ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਬੇਟੀਆਂ ਕਿਸ ਤਰ੍ਹਾਂ ਪੜ੍ਹਨਗੀਆਂ? ਹੂੰ?
ਫਿਰ ਫੀਸ
ਕਿਸ ਤਰ੍ਹਾਂ ਪੜ੍ਹਨਗੀਆਂ ਜੇ ਘਰ ਦੇ ਹਾਲਾਤ ਹੀ ਮਾੜੇ ਹੋਏ ਨੇ, ਕਿਸ ਤਰ੍ਹਾਂ ਪੜ੍ਹਨਗੀਆਂ?
ਫਿਰ ਨਹੀਂ ਪੜ੍ਹਿਆ ਜਾਂਦਾ।
ਨਹੀਂ ਪੜ੍ਹਿਆ ਜਾ ਸਕਦਾ। ਹੁਣ ਕੀ ਮੰਗ ਹੈ ਤੁਹਾਡੀ, ਕੋਈ ਮਦਦ ਕੀਤੀ ਜਾਵੇ ਤੁਹਾਡੀ?
ਸਾਡੀ ਕੋਈ ਮਦਦ ਕਰੇ, ਸਾਨੂੰ ਪੈਸੇ ਦੇਣ, ਡੈਡੀ ਦਾ ਇਲਾਜ ਕਰਵਾ ਪਾਈਏ ਅਤੇ ਹਾਂਜੀ, ਕੋਈ ਸਹਾਰਾ ਬਣ ਜਾਏ।
ਹੂੰ। ਹੂੰ। ਸਹਾਰਾ ਕੁ ਬਣੇ।